ਬਾਹਰ ਸਾਰੇ ਬਾਹਰ।
ਹਾਂਜੀ, PunjabZoom Web Channel ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਹੁਣ ਆਪਾਂ ਪਹੁੰਚੇ ਹੋਏ ਹਾਂ ਪਿੰਡ ਨਲਾਸ, ਜਿੱਥੇ ਇਹ ਆਪਣਾ ਪ੍ਰਾਚੀਨ ਸ਼ਿਵ ਮੰਦਿਰ ਹੈ ਨਲਾਸ ਆਪਣਾ, ਉੱਥੇ ਪਹੁੰਚੇ ਹੋਏ ਹਾਂ। ਜਿੱਥੇ ਆਪਾਂ ਗੱਲ ਕਰਦੇ ਹਾਂ, ਉੱਥੇ ਜਿਹੜਾ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੁੰਦਾ ਇਹ ਆਪਣਾ ਮਹਾਕੁੰਡੀ ਯੱਗ, ਇਹ ਸ਼ੁਰੂ ਹੋ ਚੁੱਕਿਆ ਹੈ ਕੱਲ੍ਹ ਤੋਂ। ਅੱਜ ਦੂਜਾ ਦਿਨ ਸੀਗਾ। ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ PunjabZoom ਦੀਆਂ ਤੁਸੀਂ। ਅੱਜ ਜਿਵੇਂ ਆਪਾਂ ਗੱਲ ਕਰਦੇ ਹਾਂ ਉਰੇ ਰਾਜਪੁਰਾ ਦਾ ਜਿਹੜਾ ਨਲਾਸ ਮੰਦਿਰ ਹੈ, ਇਹ ਸ਼ਿਵ ਮੰਦਿਰ, ਉਰੇ ਇਹ ਜਿਹੜੀ 108 ਫੁੱਟ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸ਼ਿਵ ਭੋਲੇ ਦੀ ਮੂਰਤੀ ਹੈ। ਇਹ ਦੇਖਣ ਯੋਗ ਹੀ ਹੈ। ਉਰੇ ਲੋਕ ਬਹੁਤ ਦੂਰ ਦੂਰ ਤੋਂ ਦੇਖਣ ਆਉਂਦੇ ਨੇ ਜੀ, ਦਰਸ਼ਨ ਕਰਨ ਆਉਂਦੇ ਨੇ। ਔਰ ਇੱਕੋ ਇੱਥੇ ਦੀ ਆਪਣਾ ਇਹ ਕਹਾਵਤ ਪ੍ਰਚਲਿਤ ਹੈ ਜਿਹੜੀ, ਯਾ ਸ਼ਿਵ ਕੈਲਾਸ਼ ਮੇ ਯਾ ਸ਼ਿਵ ਨਲਾਸ ਮੇ। ਆਹ ਜਿਹੜੇ ਇੱਥੇ ਨੰਦੀ ਬੈਲ ਵੀ ਵਿਰਾਜਮਾਨ ਕੀਤੇ ਹੋਏ ਨੇ, ਇਹਨਾਂ ਦੀ ਮੂਰਤੀ ਵੀ ਬਹੁਤ ਹੀ ਮਨਭਾਵਕ ਔਰ ਦੇਖਣ ਯੋਗ ਹੈ। ਵੀ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਦਿਲ ਲੱਗਦਾ, ਮਨ ਲੱਗਦਾ। ਔਰ ਇੱਕ ਉਰੇ ਜਿਹੜੀ ਮੈਂ ਗੱਲ ਦੱਸਦਾ ਵੀ ਆਪਾਂ ਚਲੋ ਕਿਸੇ ਵੀ ਧਰਮ ਨੂੰ ਆਪਾਂ ਮੰਨਦੇ ਹਾਂ, ਕਿਸੇ ਵੀ ਧਰਮ ਨਾਲ ਰਿਲੇਟਿਡ ਹੈ, ਪਰ ਜਿਹੜਾ ਉਰੇ ਸ਼ਿਵ ਮੰਦਿਰ, ਇਹ ਪ੍ਰਾਚੀਨ ਸ਼ਿਵ ਮੰਦਿਰ ਹੈ, ਉਰੇ ਇੱਕ ਇਹੋ ਜਿਹੀ ਅਟੈਚਮੈਂਟ ਹੈ, ਖਿੱਚ ਹੈ ਕਿ ਜਿਹੜਾ ਇੱਕ ਵਾਰ ਬੰਦਾ ਆਉਂਦਾ ਉਹਨੂੰ ਦੁਬਾਰਾ ਖੁਦ ਆਪਣੇ ਆਪ ਹੀ ਉਹਦਾ ਮਨ ਕਰਦਾ ਔਰ ਖੁਦ ਆਉਂਦਾ। ਔਰ ਇੱਕ ਜਿਹੜੀ ਇਹ ਹੈ ਵੀ ਆਪਾਂ ਗੱਲ ਕਰਦੇ ਹਾਂ ਵੀ ਉਹਦਾ ਜਿਹੜੀ ਮਨ ਦੀ ਮੁਰਾਦ ਹੈ ਨਾ ਜੀ, ਉਹ ਪੂਰੀ ਹੋਣੀ ਹੀ ਹੋਣੀ ਹੈ, ਪੂਰੀ ਹੁੰਦੀ ਹੈ। ਜੋ ਵੀ ਤੁਸੀਂ ਮੰਗੋਗੇ, ਦਿਲ ਨਾਲ ਮੰਗੋਗੇ, ਮਨ ਦੀ ਮੁਰਾਦ ਪੂਰੀ ਹੋਊਗੀ ਤੁਹਾਡੀ। ਇਹ ਮੈਂ +1 +2 ਤੋਂ ਪਰਤਾਂਦਾ ਆ ਰਿਹਾ ਜੀ। ਮੇਰੀ ਤਾਂ ਸਾਰੀਆਂ ਮਨ ਦੀਆਂ ਜੋ ਮੁਰਾਦਾਂ ਸਾਰੀਆਂ ਪੂਰੀਆਂ ਹੋਈਆਂ ਔਰ ਹੋ ਰਹੀਆਂ। ਧਰਤੀ ਤੋਂ ਚੁੱਕ ਕੇ ਮਤਲਬ 1 ਇੰਚ ਉੱਪਰ ਕਰ ਦਿੱਤਾ ਮੈਨੂੰ। ਮੈਂ ਜੁੜਿਆ ਧਰਤੀ ਨਾਲ ਹੀ ਹੋਇਆ। ਵੈਸੇ ਮੈਂ ਆਪਣੀ ਦੱਸ ਰਿਹਾ ਤੁਹਾਨੂੰ ਜੋ ਹੈ ਵੀ ਭੋਲਾ ਹੈ, ਬਹੁਤ ਹੀ ਘੈਂਟ ਕਹਿ ਸਕਦੇ ਹਾਂ ਵੀ ਹਰ ਮੁਰਾਦ ਪੂਰੀ ਹੁੰਦੀ ਹੈ ਉਰੇ ਜਿਹੜਾ ਦਿਲ ਨਾਲ ਮੰਗਦਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਅਪੀਲ ਕਰਦਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਵੇਂ ਉਰੇ ਮਹਾਕੁੰਡੀ ਯੱਗ ਚੱਲ ਰਿਹਾ, ਵੀ ਸਾਰਿਆਂ ਨੂੰ ਇੱਕ ਵਾਰ ਉਰੇ ਆ ਕੇ ਦਰਸ਼ਨ ਕਰਨੇ ਚਾਹੀਦੇ ਨੇ, ਜਾਂ ਜਿਹੜਾ ਯੱਗ ਚੱਲ ਰਿਹਾ ਉਹਦੀ ਪਰਿਕਰਮਾ ਕਰਨੀ ਚਾਹੀਦੀ ਹੈ।
ਹੁਣ ਇਹ ਵੀ ਕਹਿ ਰਿਹਾ ਸਟੀਲ ਲੱਗੀ ਇਸ ਤੱਕ ਉਹ ਪਿੱਛੇ ਤੱਕ। ਆਜੋ ਆਜੋ।
ਹਜ਼ਾਰਾਂ ਹੀ ਸੋਮਵਾਰ ਨੂੰ ਸ਼ਰਧਾਲੂ ਇੱਥੇ ਨਤਮਸਤਕ ਹੁੰਦੇ ਆ। ਸੋਮਵਾਰ ਦਾ ਜਿਹੜਾ ਦਿਨ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਇਹ ਭੋਲੇਨਾਥ ਦਾ ਹੀ ਦਿਨ ਹੈ। ਇਹਦੇ ਚੱਲਦੇ ਹੋਏ ਉਰੇ ਹਜ਼ਾਰਾਂ ਹੀ ਜਿਹੜੇ ਸ਼ਰਧਾਲੂ ਨੇ ਆਪਣਾ ਮੱਥਾ ਟੇਕਣ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਤੋਂ ਆਉਂਦੇ ਨੇ ਔਰ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਪਾਉਂਦੇ ਨੇ ਉਹ। ਮੇਰਾ ਅੱਜ ਮਨ ਕਰ ਰਿਹਾ ਸੀ ਲਾਈਵ ਕਰਦਾ, ਮੈਂ ਕਰਤਾ। ਮੰਦਿਰ ਤਾਂ ਹਰ ਮੰਡੇ ਆਈਦਾ ਔਰ ਜਿਵੇਂ ਮਹਾਕੁੰਡੀ ਯੱਗ ਚੱਲ ਰਿਹਾ ਸੀਗਾ, ਉਹਦੇ ਰਿਲੇਟਡ ਵੀ ਮੈਂ ਕਿਹਾ ਲੋਕ ਜਾਣੂ ਹੋ ਜਾਣਗੇ, ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਹੈ। ਕੀ ਨਾਂ ਸਰ ਤੁਹਾਡਾ ਜੀ?
ਹਰੀਸ਼ ਕੁਮਾਰ ਹੈ ਜੀ।
ਤੁਸੀਂ ਸ਼ਿਵ ਮੰਦਿਰ ਆਉਂਦੇ ਹੋ ਜੀ, ਇਹਦੇ ਬਾਰੇ ਦੱਸੋ ਵੀ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਜਾਂ ਕਿਵੇਂ ਆਉਣਾ ਸ਼ੁਰੂ ਕੀਤਾ ਜੀ?
ਬਹੁਤ ਵਧੀਆ ਲੱਗਦਾ ਹੈ ਜਦੋਂ ਇੱਥੇ ਪਹੁੰਚਦੇ ਹਾਂ। ਪ੍ਰਾਚੀਨ ਮੰਦਿਰ ਹੈ, ਬਹੁਤ ਮਾਨਤਾ ਹੈ ਇਸ ਮੰਦਿਰ ਦੀ। ਹਰ ਹਰ ਸ਼ਰਧਾਲੂ ਇੱਥੇ ਆਉਂਦੇ ਆ, ਅਸੀਂ ਵੀ ਆਉਂਦੇ ਹਾਂ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ। ਤਾਂ ਅਸੀਂ ਹਰ ਮੰਡੇ ਆਪਣਾ ਇੱਥੇ ਦਰਸ਼ਨ ਕਰਨ ਆਈਦਾ।
ਧੰਨਵਾਦ ਜੀ। ਕੀ ਨਾਂ ਸਰ ਤੁਹਾਡਾ ਜੀ? ਸੇਵਾਦਾਰ ਹੋ ਤੁਸੀਂ ਤਾਂ ਉਰੇ?
ਕਸ਼ਮੀਰ ਜੀ।
ਕਸ਼ਮੀਰ ਜੀ, ਦੱਸੋ ਉਰੇ ਜਿਵੇਂ ਆਪ ਹਰ ਮੰਡੇ ਜਾਂ ਹਰ ਸੋਮਵਾਰ ਆਉਂਦੇ ਆ ਸ਼ਰਧਾਲੂ, ਜਾਂ ਵੈਸੇ ਵੀ ਹਰ ਦਿਨ ਵੀ ਆਈ ਜਾਂਦੇ ਆ, ਕਿਵੇਂ ਭੀੜ ਲੱਗੀ ਰਹਿੰਦੀ ਹੈ ਜਾਂ ਕਿਆ ਹੈ? ਜਿਵੇਂ ਮਹਾਕੁੰਡੀ ਯੱਗ ਵੀ ਸ਼ੁਰੂ ਹੋ ਚੁੱਕਾ।
ਬਹੁਤ ਰਸ਼ ਹੈ ਜੀ, ਬਹੁਤ ਕਿਹਾ ਥੋੜ੍ਹਾ ਜਾਂਦਾ, ਬਹੁਤ ਹੁੰਦਾ ਜੀ। ਹਰ ਸ਼ਿਵਰਾਤਰੀ ਨੂੰ, ਹਰ ਮੇਲੇ ਨੂੰ, ਆਪਣਾ ਤਰੌਸੀ ਹੋ ਗਈ, ਇਸ ਨੂੰ ਵੀ ਜ਼ਿਆਦਾ ਹੁੰਦਾ। ਸੋਮਵਾਰ ਨੂੰ ਸਾਉਣ ਦੇ ਮਹੀਨੇ ਵਿੱਚ ਵੀ ਬਹੁਤ ਰਸ਼ ਹੁੰਦਾ।
ਹੁਣ ਦੀ ਗੱਲ ਕਰਦੇ ਆਪਾਂ ਜੀ ਮੈਂ।
ਜਾਂ ਸ਼ਿਵ ਕੈਲਾਸ਼ ਮੇਂ ਜਾਂ ਫਿਰ ਨਲਾਸ ਮੇਂ।
ਧੰਨਵਾਦ ਜੀ। ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ।
ਅੱਛਾ, ਤੁਸੀਂ ਵੀ ਪਹੁੰਚ ਰਹੇ ਹੋ ਉਰੇ, ਆਪਣਾ ਮਨ ਦੀਆਂ ਮੁਰਾਦਾਂ ਪੂਰੀਆਂ ਪਾ ਰਹੇ ਹੋ। ਕਿਆ ਕਹਿਣਾ ਚਾਹੁੰਦੇ ਹੋ, ਕਿਆ ਲੋਕਾਂ ਨੂੰ, ਭਗਤਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ?
ਜਾਂ ਸ਼ਿਵ ਨਲਾਸ ਮੇਂ ਜਾਂ ਕੈਲਾਸ਼ ਮੇਂ। ਜੈ।
ਧੰਨਵਾਦ ਜੀ ਸਾਰਿਆਂ ਦਾ PunjabZoom Web Channel ਦੇਖਣ ਵਾਲਿਆਂ ਦਾ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ PunjabZoom page ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੋ ਸ਼ਰਧਾਲੂ ਅੱਜ ਕਿਸੇ ਕਾਰਨ ਜਾਂ ਸੋਮਵਾਰ ਨਹੀਂ ਆ ਸਕੇ ਮੱਥਾ ਟੇਕਣ, ਨਲਾਸ ਦੇ ਇਹ ਲਾਈਵ ਦਰਸ਼ਨ ਪਾ ਲੈਣਗੇ। ਪੰਜਾਬ ਜ਼ੂਮ ਗਰੁੱਪ ਨੂੰ ਫੇਸਬੁੱਕ ਤੇ ਜਾ ਕੇ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।